ਹੈਗਾ ਉਹ ਇਸ ਮੋਟਰਸਾਈਕਲ ਤੇ ਹੋ, ਕਿਉਂਕਿ ਇਹ ਕਹਿੰਦੇ ਆ ਕਿ ਜੇਕਰ ਇਸ ਮੋਟਰਸਾਈਕਲ ਤੇ ਕੋਈ ਕ੍ਰਾਈਮ ਕਰ ਜਾਂਦਾ ਬੰਦਾ ਤਾਂ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ? ਫਿਲਹਾਲ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਜਲਾਲਾਬਾਦ ਤੋਂ ਦਿਖਾ ਰਹੇ ਹਾਂ। ਬਾਈ ਜੀ, ਨਾਂ ਦੱਸ ਦਿਓ ਆਪਦਾ।
ਕਸ਼ਮੀਰ ਚੰਦ ਜੀ।
ਕਸ਼ਮੀਰ ਚੰਦ, ਪਿੰਡ?
ਪਿੰਡ ਲਮੋਚੜ ਕਲਾਂ ਜੀ।
ਲਮੋਚੜ ਕਲਾਂ।
ਹਾਂਜੀ।
ਠੀਕ ਹੈ ਜੀ। ਕਾਲ, ਨਮਸਕਾਰ, ਆਦਾਬ। ਇੱਕ ਵਾਰ ਫੇਰ ਤੁਹਾਡੇ ਸਾਹਮਣੇ ਇੱਕ ਹੋਰ ਮਸਲਾ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਇਹ ਮੋਟਰਸਾਈਕਲ ਤੁਹਾਨੂੰ ਦਿਖਾਈ ਦੇ ਰਿਹਾ ਹੈ, ਜਿਸ ਦਾ ਨੰਬਰ ਹੈ P B ਦਸ H C ਸੋਲਾਂ ਸੈਂਤੀ, ਔਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇਸ ਮੋਟਰਸਾਈਕਲ ਦਾ ਚੰਡੀਗੜ੍ਹ ਵਿਖੇ ਚਲਾਨ ਹੋ ਜਾਂਦਾ ਹੈ। ਤਾਂ ਚੰਡੀਗੜ੍ਹ ਵਿਖੇ ਇਸ ਦਾ ਚਲਾਨ ਹੁੰਦਾ ਹੈ ਤੇ ਮਾਲਕਾਂ ਨੂੰ ਮੈਸੇਜ ਆਉਂਦਾ ਹੈ ਤੇ ਨਾਲ ਹੀ ਜਿਹੜਾ ਹੈਗਾ ਚਲਾਨ ਵੀ ਈ ਚਲਾਨ ਜਿਹੜਾ ਉਹ ਆ ਜਾਂਦਾ ਹੈ। ਹੁਣ ਤੁਹਾਨੂੰ ਦਿਖਾਉਂਦੇ ਆ ਇਹਦੀ ਆਰਸੀ ਜੋ ਜਲਾਲਾਬਾਦ ਵਿੱਚ ਹੈ, ਮੋਟਰਸਾਈਕਲ ਵੀ ਜਲਾਲਾਬਾਦ 'ਚ ਹੈ ਔਰ ਇਸ ਦੀ ਹਾਲਤ ਤੋਂ ਲੱਗਦਾ ਨਹੀਂ ਕਿ ਇਹ ਚੰਡੀਗੜ੍ਹ ਚੱਲ ਕੇ ਪਹੁੰਚ ਜਾਏਗਾ। ਤਾਂ ਨਾ ਹੀ ਇਹ ਮਸਲਾ ਕੀ ਹੈ, ਇਹ ਹੁਣ ਜਾਣਦੇ ਆ ਇਦਾਂ ਕਿਵੇਂ ਹੋ ਰਿਹਾ ਹੈ। ਗੱਲਬਾਤ ਕਰਦੇ ਆ ਬਾਈ ਉਹਨਾਂ ਦੇ ਨਾਲ। ਹਾਂਜੀ ਬਾਈ ਜੀ, ਕੀ ਮਸਲਾ ਹੈਗਾ ਇਹ?
ਸਰ, ਇਹ ਜਿੰਨੇ ਵਜੇ ਦਾ ਕੱਲ ਚਲਾਨ ਕੱਟਿਆ ਗਿਆ ਨਾ ਜੀ, ਉਹਨੇ ਵਜੇ ਦਾ ਮੇਰੇ ਆਫਿਸ ਖੜਾ ਸੀ ਮੋਟਰਸਾਈਕਲ।
ਹਾਂਜੀ,
ਮੈਂ ਤੁਹਾਨੂੰ ਵੀਡੀਓ ਦਿਖਾਣਾ ਜੀ।
ਸੀਸੀਟੀਵੀ ਹੈਗੀ ਤੁਹਾਡੇ ਕੋਲੇ?
ਹਾਂ, ਸੀਸੀਟੀਵੀ ਹੈਗੀ ਹੈ ਜੀ।
ਅੱਛਾ, ਮੋਟਰਸਾਈਕਲ ਜਲਾਲਾਬਾਦ ਖੜਾ ਹੈ ਤੇ ਚਲਾਨ ਜਿਹੜਾ ਹੈਗਾ, ਹਾਂ, ਚਲਾਨ ਚੰਡੀਗੜ੍ਹ ਕੱਟਿਆ ਗਿਆ।
ਹਾਂਜੀ, ਮੋਟਰਸਾਈਕਲ ਆਪਣੇ ਆਫਿਸ 'ਚ ਸੀ, ਚਲਾਨ ਉੱਥੇ ਕੱਟਿਆ ਗਿਆ ਜੀ। ਆਹ ਦੇਖੋ। ਹਾਂਜੀ, ਆਹ ਦੇਖੋ, ਆਹ ਵੀਡੀਓ ਹੈ ਆਪਣੇ ਕੋਲ।
ਹਾਂ,
ਆਹ ਲਓ ਜੀ, ਆਹ ਦੇਖੋ ਸਰ, ਆਹ ਆਪਣੇ ਟਾਈਮ ਹੈ ਜੀ।
ਅੱਛਾ, ਇਹ ਤੁਹਾਡੇ ਇੱਥੇ ਖੜਾ ਆ। ਹੂੰ, ਬਸ ਠੀਕ ਹੈ, ਇਹ ਆਪਾਂ ਨਾਲ ਲਾ ਦਿੰਨੇ ਆ, ਸੀਸੀਟੀਵੀ ਨਾਲ ਲਾ ਦਾਂਗੇ।
ਹਾਂਜੀ,
ਹਾਂਜੀ, ਇਹ ਕੀ ਹੈ?
ਇਹ ਮੁੰਡੇ ਦੀ ਫੋਟੋ, ਜਿਹੜਾ ਮੁੰਡੇ ਮੋਟਰਸਾਈਕਲ
ਅੱਛਾ, ਜਿਹੜੇ ਉੱਥੇ ਜਿਹੜਾ ਚਲਾਨ ਕੱਟਿਆ ਗਿਆ।
ਆ।
ਤਾਂ ਬੜਾ ਹੈਰਾਨਗੀ ਵਾਲਾ ਜਿਹੜਾ ਹੈਗਾ ਉਹ ਮਾਮਲਾ ਸਾਹਮਣੇ ਆਇਆ ਹੈ। ਮੋਟਰਸਾਈਕਲ ਜਿਹੜਾ ਹੈਗਾ ਉਹ ਜਲਾਲਾਬਾਦ ਦੇ ਵਿੱਚ ਹੈ। ਹੁਣ ਮਸਲਾ ਇਹ ਹੈ, ਚਲਾਨ ਦੀ ਗੱਲ ਨਹੀਂ ਹੈਗੀ, ਗੱਲ ਇਹ ਹੈ ਕਿ ਇਹ ਡਰਦੇ ਆ, ਸ਼ਰੀਫ ਬੰਦੇ ਆ। ਇਹ ਕਹਿੰਦੇ ਆ ਕਿ ਜੇਕਰ ਇਸ ਮੋਟਰਸਾਈਕਲ ਦੇ ਨੰਬਰ ਕਿਸ ਕੋਈ ਯੂਜ਼ ਕਰ ਰਿਹਾ, ਉਹ ਕੋਈ ਕ੍ਰਾਈਮ ਕਰ ਦਿੰਦਾ ਹੈ ਤਾਂ ਫਿਰ ਉਹਦਾ ਜ਼ਿੰਮੇਵਾਰ ਤਾਂ ਇਹ ਹੋਣਗੇ। ਤਾਂ ਇਹ ਖਬਰ ਤੁਹਾਨੂੰ ਦਿਖਾ ਰਹੇ ਆ, ਦੇਖੋ ਕਿਸ ਤਰ੍ਹਾਂ ਦੇ ਨਾਲ ਇੱਕ ਮੋਟਰਸਾਈਕਲ ਹੈ, ਉਸ ਦਾ ਨੰਬਰ ਹੈ P B ਦਸ H C ਸੋਲਾਂ ਸੈਂਤੀ ਔਰ ਕੱਲ ਦੀ ਡੇਟ ਦੇ ਵਿੱਚ ਉਸ ਦਾ ਚਲਾਨ ਜਿਹੜਾ ਹੈਗਾ ਉਹ ਕੱਟ ਕੇ ਇੱਥੇ ਆ ਗਿਆ। ਚੰਡੀਗੜ੍ਹ ਚਲਾਨ ਹੋਇਆ। ਚੰਡੀਗੜ੍ਹ ਕਿਹੜੀ ਜਗ੍ਹਾ ਤੇ ਹੋਇਆ?
ਚੰਡੀਗੜ੍ਹ ਏਅਰਪੋਰਟ ਰੋਡ ਤੇ ਜੀ।
ਏਅਰਪੋਰਟ ਰੋਡ ਤੇ ਹੋਇਆ ਕੱਲ ਚਲਾਨ ਇਹਦਾ।
ਹਾਂਜੀ, ਕੱਲ੍ਹ ਜੀ ਦੋ ਚਲਾਨ ਹੋਏ ਨੇ, ਇੱਕ ਇੱਕ ਵੱਜ ਕੇ ਤਿੰਨ ਮਿੰਟ ਤੇ ਇੱਕ ਛੇ ਵੱਜ ਕੇ ਸਤਾਰਾਂ ਮਿੰਟ ਤੇ।
ਦੋ ਚਲਾਨ ਹੋਏ ਨੇ,
ਹਾਂ, ਇੱਕ ਦੋ ਦੋ ਇੱਕ ਇੱਕ ਹਜ਼ਾਰ ਰੁਪਏ ਦੇ ਨੇ, ਇੱਕ ਪੰਜ ਸੌ ਦਾ, ਪੱਚੀ ਸੌ ਦਾ ਟੋਟਲ ਚਲਾਨ ਹੈ।
ਪੱਚੀ ਸੌ ਦੇ ਟੋਟਲ ਚਲਾਨ ਹੋਏ ਆ।
ਟੋਟਲ ਤਿੰਨ ਚਲਾਨ ਨੇ ਜੀ। ਇੱਕ ਵੱਜ ਕੇ ਤਿੰਨ ਮਿੰਟ ਦੇ ਇੱਕ ਚਲਾਨ ਕੱਟਿਆ ਜੀ, ਫਿਰ ਇਹ ਛੇ ਵੱਜ ਕੇ ਸਤਾਰਾਂ ਮਿੰਟ ਤੇ ਇੱਕ ਹੋਰ ਚਲਾਨ ਕੱਟਿਆ ਗਿਆ ਜੀ।
ਹਾਂ ਹਾਂ,
ਇੱਕ ਦੋ ਹਜ਼ਾਰ ਚੌਵੀ ਦਾ ਚਲਾਨ ਕੱਟਿਆ ਆ।
ਇੱਕ ਦੋ ਹਜ਼ਾਰ ਚੌਵੀ ਦਾ ਕੱਟਿਆ, ਉਹ ਵੀ ਚੰਡੀਗੜ੍ਹ ਦਾ ਹੀ ਹੈ।
ਬਾਰ੍ਹਵੇਂ ਮਹੀਨੇ। ਹਾਂਜੀ, ਬਾਰ੍ਹਵੇਂ ਮਹੀਨੇ, ਉਹ ਵੀ ਚੰਡੀਗੜ੍ਹ ਦਾ ਹੀ ਹੈ।
ਅੱਛਾ, ਤੇ ਉਦੋਂ ਤੁਹਾਨੂੰ ਕੋਈ ਜਾਣਕਾਰੀ ਨਹੀਂ ਮਿਲੀ ਸੀ?
ਉਦੋਂ ਮੈਸੇਜ ਨਹੀਂ ਆਇਆ ਸੀ।
ਅੱਛਾ, ਹੁਣ ਮੈਸੇਜ ਆਇਆ ਤਾਂ।
ਹਾਂ, ਹੁਣ ਮੈਂ
ਹਾਂ, ਮੈਸੇਜ ਹੁਣ।
ਤੁਸੀਂ ਕੀ ਕੰਮ ਕੀ ਕੰਮ ਕਰਦੇ ਹੋ ਬਾਪੂ ਜੀ?
ਕਾਣ ਮਜ਼ਦੂਰੀ ਕਰਦੇ ਆ ਜੀ।
ਕਿੱਥੇ ਕਿੱਥੋਂ ਦੇ ਰਹਿਣ ਵਾਲੇ ਹੋ?
ਲਮੋਚੜ ਕਲਾਂ ਦੇ ਜੀ।
ਲਮੋਚੜ ਪਿੰਡ ਹੈ ਤੁਹਾਡਾ?
ਹਾਂਜੀ।
ਠੀਕ ਹੈ, ਤੇ ਇਹ ਮੋਟਰਸਾਈਕਲ ਕਦੇ ਚੰਡੀਗੜ੍ਹ ਨਹੀਂ ਗਿਆ?
ਨਾ ਨਾ, ਇਹ ਸ਼ੁਰੂ ਚ ਨਹੀਂ ਗਿਆ ਚੰਡੀਗੜ੍ਹ, ਵੇਖਿਆ ਹੀ ਨਹੀਂ ਮੈਂ।
ਤੁਸੀਂ ਵੇਖਿਆ ਹੀ ਨਹੀਂ ਚੰਡੀਗੜ੍ਹ?
ਇਵੇਂ ਹੀ ਲਾ ਲਓ, ਇਹ ਮੋਟਰਸਾਈਕਲ ਕਿਤੇ ਜਾਉਣ ਵਾਲਾ ਹੈਗਾ ਜੀ, ਵੇਖ ਲਓ ਜਾਓ।
ਇਹ ਉਹੀ ਮੈਂ ਵੇਖ ਰਿਹਾ, ਇਹਦੀ ਹਾਲਤ ਵੀ ਨਹੀਂ ਲੱਗਦੀ ਵੀ ਉੱਥੇ ਚੰਡੀਗੜ੍ਹ ਚੱਲ ਕੇ ਤਾਂ ਜਾਣਾ ਨਹੀਂ, ਲੱਦ ਕੇ ਭਾਵੇਂ ਲੈ ਜੇ ਕੋਈ, ਹਨਾ?
ਹਾਂ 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 ਹਾਂ।
ਅੱਛਾ, ਹੁਣ ਤੁਸੀਂ ਕੀ ਕਹਿੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਜਿਹੜੇ ਬੰਦਾ ਕੋਈ ਪਲੇਟ ਨੰਬਰ ਗਲਤ ਲਾ ਕੇ ਚਲਾ ਰਿਹਾ, ਕੱਲ੍ਹ ਨੂੰ ਕੋਈ ਸਾਨੂੰ ਨੁਕਸਾਨ ਨਾ ਹੋਵੇ, ਇਹਦੇ ਕਰਕੇ ਉਹਨੂੰ ਫੜਿਆ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ। ਵੀ ਸਾਡੇ ਨੰਬਰ ਪਲੇਟ ਮੋਟਰਸਾਈਕਲ ਸਾਡੇ ਕੋਲ ਆਰਸੀ ਹੈਗੀ, ਸਾਰੇ ਕਾਗਜ਼ ਪੱਤਰ ਸਾਡੇ ਕੋਲ ਹੈਗੇ ਨੇ, ਵੀ ਇਹਦਾ ਕਿਸੇ ਤਰ੍ਹਾਂ ਦਾ ਕੱਲ੍ਹ ਨੂੰ ਕੋਈ ਜੇ ਨਫਾ ਨੁਕਸਾਨ ਹੁੰਦਾ ਤਾਂ ਸਾਨੂੰ ਕੋਈ ਅਟੈਕ ਨਾ ਕੀਤਾ ਜਾਵੇ।
ਹੂੰ, ਯਾਨੀ ਕਿ ਮੋਟਰਸਾਈਕਲ ਇੱਥੇ ਹੈ ਜਲਾਲਾਬਾਦ।
ਇਹਨੂੰ ਦੋ ਬੈਠੋ ਨਾ ਗੱਡੀ
ਇਹ ਖਰੀਦਿਆ ਕਿੱਥੋਂ ਹੈ ਤੁਸੀਂ?
ਹਾਂਜੀ, ਇਹ ਖਰੀਦਾ ਹੈ ਉਹ ਜਲਾਲਾਂ ਤੋਂ ਕੀ ਉਹ ਬੱਤੀਆਂ ਦੇ ਨਾਲ ਚੌਂਕ ਦੇ ਨਾਲ ਹੈਗਾ ਉਹ
ਲੁਧਿਆਣੇ ਦਾ ਨੰਬਰ ਹੈ।
ਦਲਾਲ ਤੋਂ ਪਰਚੀ।
ਦਲਾਲ ਤੋਂ ਜੀ।
ਕਿੰਨਾ ਚਿਰ ਹੋ ਗਿਆ ਲਏ ਨੂੰ?
ਇਹ ਕਿੰਨਾ ਹੋ ਗਿਆ ਹੈ?
ਛੇ ਸੱਤ ਮਹੀਨੇ, ਸਾਲ ਹੋ ਗਿਆ ਹੋਊਗਾ।
ਸਾਲ ਹੋ ਗਿਆ ਹੋਣਾ ਲਗਭਗ।
ਸਾਲ ਹੋ ਗਿਆ ਤੁਹਾਨੂੰ ਖਰੀਦੇ ਨੂੰ। ਅੱਛਾ, ਯਾਨੀ ਕਿ ਇੱਕ ਸਾਲ ਪਹਿਲਾਂ ਇਹ ਤੁਸੀਂ ਖਰੀਦਿਆ ਸੀ, ਲੁਧਿਆਣਾ ਨੰਬਰ ਹੈ। ਹੁਣ ਇਹ ਨੰਬਰ ਲੁਧਿਆਣੇ ਦਾ ਹੈ।
ਹਾਂ, ਨਾ ਲੁਧਿਆਣੇ, ਹਾਂ, ਲੁਧਿਆਣੇ ਦਾ ਨੰਬਰ। ਹਾਂ, ਲੁਧਿਆਣੇ ਦਾ।
ਠੀਕ ਹੈ, ਕਿੰਨੇ ਦਾ ਲਿਆ ਇਹ?
ਇਹ ਪੰਜਾਹ ਹਜ਼ਾਰ ਦਾ ਲਿਆ ਸੀ।
ਉਦੋਂ ਆਪਾਂ ਸਤਾਈ ਅੜਤਾਲੀ ਹਜ਼ਾਰ ਦਾ ਲਿਆ ਸੀ।
ਅੱਛਾ, ਸੰਤਾਲੀ ਅਠਤਾਲੀ।
ਪੰਜਾਹ ਹਜ਼ਾਰ ਪਚਵੰਜਾ ਲਿਆ ਸੀ।
ਅੱਛਾ, ਪੰਜਾਹ ਦੇ ਕਰੀਬ ਲਾਇਆ ਸੀ।
ਬਾ ਇਹਨੇ ਪੰਜਾਹ ਹਾਂ, ਪੰਜਾਹ ਦੇ ਕਰੀਬ।
ਠੀਕ ਹੈ, ਹੁਣ ਤੁਹਾਨੂੰ ਪੱਚੀ ਸੌ ਦੇ ਚਲਾਨ ਆ ਗਏ।
ਹਾਂਜੀ
ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਮੋਟਰਸਾਈਕਲ ਜਲਾਲਾਬਾਦ ਦੇ ਵਿੱਚ ਹੈ। ਔਰ ਵੱਡੀ ਗੱਲ ਹੈ, ਕੱਲ ਜਿਸ ਟਾਈਮ ਚਲਾਨ ਹੁੰਦਾ ਉਸ ਟਾਈਮ ਮੋਟਰਸਾਈਕਲ ਸੀਸੀਟੀਵੀ ਦੇ ਨਿਗਰਾਨੀ ਹੇਠਾਂ ਦਫ਼ਤਰ ਦੇ ਬਾਹਰ ਸੀ,
ਹਾਂਜੀ।
ਹਾਂਜੀ।
ਦਫ਼ਤਰ ਦੇ ਬਾਹਰ ਖੜਾ ਹੁੰਦਾ ਹੈ ਮੋਟਰਸਾਈਕਲ ਔਰ ਸੀਸੀਟੀਵੀ ਤਸਵੀਰਾਂ ਹੈਗੀਆਂ ਕੱਲ ਦੀਆਂ। ਔਰ ਉਸੇ ਵਕਤ ਚਲਾਨ ਜਿਹੜੇ ਆ ਦੋ ਕੱਟੇ ਜਾਂਦੇ, ਇੱਕ ਵਜੇ ਦੇ ਕਰੀਬ, ਫਿਰ ਛੇ ਵਜੇ ਦੇ ਕਰੀਬ ਦੋ ਚਲਾਨ ਕੱਟੇ ਜਾਂਦੇ। ਚਲਾਨ ਦੀਆਂ ਕਾਪੀਆਂ ਜਿਹੜੀਆਂ ਉਹ ਇਹਨਾਂ ਦੇ ਕੋਲੇ ਹੈਗੀਆਂ। ਕੱਲ ਦੀ ਡੇਟ ਦੇ ਵਿੱਚ ਦੋ ਚਲਾਨ ਹੋਏ ਆ, ਜਦ ਕਿ ਮੋਟਰਸਾਈਕਲ ਜਿਹੜਾ ਉਹ ਜਲਾਲਾਬਾਦ ਦੇ ਵਿੱਚ ਸੀਗਾ, ਪਰ ਚਲਾਨ ਜਿਹੜੇ ਹੈਗੇ ਆ ਉਹ ਚੰਡੀਗੜ੍ਹ ਵਿਖੇ ਕੱਟੇ ਗਏ ਆ। ਤਾਂ ਇਹ ਅਪੀਲ ਕਰਦੇ ਆ ਕਿ ਇਸ ਦੀ ਜਾਂਚ ਜਿਹੜੀ ਆ ਉਹ ਕੀਤੀ ਜਾਵੇ, ਕਿਉਂਕਿ ਇਹ ਹੈ ਇਹ ਇਦਾਂ ਕਿੱਦਾਂ ਹੋ ਜਾਂਦਾ ਜੀ?
ਸਤਿ ਸ਼੍ਰੀ ਅਕਾਲ ਜੀ। ਅਸੀਂ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਤੇ ਸ਼ਹਿਰ ਨਿਵਾਸੀਆਂ ਨੂੰ ਇਹਦੇ ਬਾਰੇ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇੱਕ ਲਮੋਚੜ ਪਿੰਡ ਦਾ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਕਿ ਉਹ ਕਹਿ ਰਹੇ ਨੇ ਕਿ ਸਾਡਾ ਜਿਹੜਾ ਮੋਟਰਸਾਈਕਲ ਏ ਉਹ ਘਰ ਖੜਾ ਹੈ ਤੇ ਜਿਹੜਾ ਉਹਦਾ ਚਲਾਨ ਹੈ ਉਹ ਚੰਡੀਗੜ੍ਹ 'ਚ ਹੋ ਰਿਹਾ। ਚੰਡੀ ਇੱਕ ਚਲਾਨ ਵੀ ਨਹੀਂ ਹੋਇਆ, ਚਲਾਨ ਵੀ ਦੋ ਹੋਏ ਆ, ਦੋ ਹੋਏ ਆ।
ਦੋ
ਉਹਨਾਂ ਦਾ ਮਕਸਦ ਇਹ ਹੈ ਵੀ ਜਿਹੜੇ ਆਪਣੇ ਏਰੀਏ ਦੇ ਬੱਚੇ ਚੰਡੀਗੜ੍ਹ ਰਹਿੰਦੇ ਨੇ, ਉਹ ਉਹਨਾਂ ਨੂੰ ਇਸ ਏਰੀਏ ਦੇ ਵਿੱਚੋਂ ਜਿਹੜੇ ਮੋਟਰਸਾਈਕਲ ਆਪਣੇ ਏਰੀਏ ਦੇ ਵਿੱਚੋਂ ਚੋਰੀ ਹੁੰਦੇ ਨੇ ਨਾ ਜੀ, ਉਹ ਮੋਟਰਸਾਈਕਲ ਚੰਡੀਗੜ੍ਹ ਚੱਲ ਜਾਂਦੇ ਆ, ਚੰਡੀਗੜ੍ਹ ਚੱਲ ਜਾਂਦੇ ਆ। ਜਿਹੜੇ ਉਸ ਪਿੰਡ ਦੇ ਬੱਚੇ ਹੁੰਦੇ ਨੇ, ਉਹਨਾਂ ਨੇ ਜਦੋਂ ਦੇਖਿਆ ਕਿ ਮੰਨ ਕੇ ਚੱਲੋ ਜਿਹੜਾ ਇਹ ਮੋਟਰਸਾਈਕਲ ਆ ਇਹ ਚੋਰੀ ਦਾ, ਉੱਥੇ ਫੜਿਆ ਜਾਊਗਾ ਬਿਨਾਂ ਨੰਬਰ। ਪਿੰਡ ਦੇ ਜਿਹੜੇ ਵੀ ਕਿਸੇ ਵੀ ਆਦਮੀ ਦਾ ਦੇਖਦੇ ਨਾ ਵੀ ਉਸ ਵਹੀਕਲ ਦਾ ਆਹ ਮੋਟਰਸਾਈਕਲ ਦਾ ਨੰਬਰ ਹੈ, ਉਹੀ ਮੋਟਰਸਾਈਕਲ ਦਾ ਨੰਬਰ ਲਿਖ ਕੇ ਲਿਜਾ ਕੇ ਉੱਥੇ ਚੰਡੀਗੜ੍ਹ ਲਾ ਲੈਂਦੇ ਆ।
ਜਦੋਂ ਉਹ ਚੰਡੀਗੜ੍ਹ ਮੋਟਰ ਵਹੀਕਲ ਜਿਹੜਾ ਚਲਾਨ ਹੁੰਦਾ, ਉਦੋਂ ਪਤਾ ਲੱਗਦਾ ਘਰਦਿਆਂ ਨੂੰ ਕਿ ਸਾਡੇ ਵਹੀਕਲ ਜਿਹੜਾ ਉਹ ਤਾਂ ਘਰ ਖੜਾ, ਉਹਦਾ ਚਲਾਨ ਕਿਵੇਂ ਹੋ ਗਿਆ। ਇਸ ਤੋਂ ਪਹਿਲਾਂ ਵੀ ਤਿੰਨ ਚਾਰ ਕੇਸ ਜਿਹੜੇ ਨੇ ਸਾਡੇ ਕੋਲ ਆਏ, ਜਿਹਦੇ ਵਿੱਚ ਦੋ ਕੇਸ ਗੱਡੀਆਂ ਦੇ ਨੇ ਤੇ ਦੋ ਤਿੰਨ ਕੇਸ ਹੀ ਮੋਟਰਸਾਈਕਲ ਦੇ ਨੇ, ਜਿਨ੍ਹਾਂ ਨੇ ਕਿਹਾ ਕਿ ਸਾਡੇ ਜਿਹੜੇ ਵਹੀਕਲ ਨੇ ਉਹ ਤਾਂ ਸਰ ਘਰੇ ਖੜੇ ਆ ਜੀ, ਤੇ ਜਿਹੜੇ ਚਲਾਨ ਹੋ ਰਹੇ ਨੇ ਉਹ ਚੰਡੀਗੜ੍ਹ ਹੋ ਰਹੇ ਆ।
ਹੂੰ ਹੂੰ
ਇਹ ਫਿਰ ਅਸੀਂ ਉਹਦੀ ਖੋਜ ਕੀਤੀ, ਉਸ ਤੋਂ ਪਤਾ ਲੱਗਿਆ ਕਿ ਜਿਹੜੇ ਆਪਣੇ ਏਰੀਏ ਦੇ ਵਹੀਕਲ ਚੋਰੀ ਹੋ ਜਾਂਦੇ ਨੇ, ਚੋਰੀ ਹੋਣ ਤੋਂ ਬਾਅਦ ਜਿਹੜੇ ਬੱਚੇ ਉੱਥੇ ਪੜ੍ਹਦੇ ਨੇ ਨਾ ਜੀ, ਉਹ ਚੰਡੀਗੜ੍ਹ ਚਲ ਜਾਂਦੇ, ਲੈ ਕੇ ਚਲ ਜਾਂਦੇ ਨੇ। ਜਿਹੜੇ ਉਸ ਪਿੰਡ ਦੇ ਬੱਚੇ ਹੁੰਦੇ ਨੇ ਜਾਂ ਨਾਲ ਦੇ ਪਿੰਡਾਂ ਦੇ ਬੱਚੇ ਹੁੰਦੇ ਨੇ, ਉਹ ਉਸ ਕਿਸੇ ਵੀ ਘਰ ਦੇ ਜਿਹੜੇ ਨੰਬਰ ਹੈ ਉਸ ਵਹੀਕਲ ਨੂੰ ਲਾ ਲੈਂਦੇ ਨੇ। ਜਦੋਂ ਚਲਾਨ ਹੁੰਦਾ ਤੇ ਉਦੋਂ ਹੀ ਪਤਾ ਲੱਗਦਾ ਹੈ ਕਿ ਜਿਹੜਾ ਇਹ ਚਲਾਨ ਉੱਥੇ ਕਿੱਦਾਂ ਹੋ ਗਿਆ ਤੇ ਵਹੀਕਲ ਤਾਂ ਮੋਟਰਸਾਈਕਲ ਤਾਂ ਸਾਡਾ ਘਰ ਖੜਾ। ਇਹੀ ਹੀ ਕਾਰਨ ਹੋਇਆ ਕਿ ਜਿਹੜਾ ਲਮੋਚੜ ਕਲਾਂ ਵਾਲਿਆਂ ਦਾ ਉਹ ਜਿਹੜਾ ਨੰਬਰ ਹੈ ਉੱਥੇ ਕਿਸੇ ਜਾਂ ਤਾਂ ਪਿੰਡ ਦੇ ਬੱਚੇ ਨੇ ਜਾਂ ਕਿਸੇ ਨਾਲ ਦੇ ਪਿੰਡ ਦੇ ਬੱਚੇ ਨੇ ਉਸ ਵਹੀਕਲ ਨੂੰ ਨੰਬਰ ਲਾਇਆ, ਜਿਹੜੇ ਇੱਥੋਂ ਮੋਟਰਸਾਈਕਲ ਚੋਰੀ ਹੋ ਕੇ ਗਏ ਨੇ ਚੰਡੀਗੜ੍ਹ।
ਜੇਕਰ ਕਿਸੇ ਨਾਲ ਇਦਾਂ ਹੁੰਦਾ ਹੈ ਵੀ ਉਹਦੇ ਘਰ 'ਚ ਅ, ਚਲਾਨ ਆ ਜਾਂਦਾ, ਵਹੀਕਲ ਹੁੰਦਾ ਇੱਥੇ ਖੜਾ ਹੈ, ਤੇ ਉਹਨੂੰ ਪਹਿਲਾਂ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ?
ਉਹਨਾਂ ਨੂੰ ਸਾਰੇ ਉਹਦੇ ਵਿੱਚ ਨਾ ਸਾਰੇ ਜਾ ਕੇ ਨਾ ਚੰਡੀਗੜ੍ਹ ਦੀ ਆਪਾਂ ਨੂੰ ਕੰਪਲੇਂਟ ਦੇਣੀ ਚਾਹੀਦੀ ਹੈ।
ਹੂੰ
ਜਦੋਂ ਚੰਡੀਗੜ੍ਹ ਕੰਪਲੇਂਟ ਦਿਆਂਗੇ ਨਾ ਜੀ, ਕੰਪਲੇਂਟ ਦੇਣ ਤੋਂ ਬਾਅਦ ਜਦੋਂ ਵੀ ਉਹ ਵਹੀਕਲ ਕਿਤੇ ਦੁਬਾਰਾ ਚਲਾਨ ਹੁੰਦਾ ਨਾ ਜੀ, ਉਹ ਫੜਿਆ ਜਾ ਸਕਦਾ ਹੈ। ਜੇਕਰ ਪਤਾ ਲੱਗ ਜੂਗਾ ਵੀ ਉਹ ਵਹੀਕਲ ਵਾਕਈ ਮੋਟਰਸਾਈਕਲ ਚੋਰੀ ਦਾ, ਉਹਦੀ ਕੰਪਲੇਂਟ ਦਿਆਂਗੇ।
ਹੂੰ
ਕੰਪਲੇਂਟ ਦੇਣ ਤੋਂ ਬਾਅਦ ਉੱਥੋਂ ਵਾਲੇ ਜਿਹੜੇ ਨੇ ਜੀ, ਉਹਨਾਂ ਦਾ ਸਿਸਟਮ ਆਨਲਾਈਨ ਹੈ, ਹਰੇਕ ਜਗ੍ਹਾ ਤੇ ਕੈਮਰੇ ਲੱਗੇ ਨੇ। ਜਦੋਂ ਚਲਾਨ ਹੁੰਦਾ ਨਾ ਜੀ, ਉਹ ਉੱਥੋਂ ਫੜਿਆ ਜਾ ਸਕਦਾ ਵੀ ਕਿਹੜੀ ਜਗ੍ਹਾ ਤੇ ਮੋਟਰਸਾਈਕਲ ਚੱਲ ਰਿਹਾ, ਕਿਹੜੀ ਜਗ੍ਹਾ ਤੇ ਕਿਹੜੇ ਚੌਂਕ 'ਚ ਚਲਾਨ ਹੋਇਆ।
ਯਾਨੀ ਕਿ ਚਲਾਨ ਜੇਕਰ ਕਿਸੇ ਨਾਲ ਇਦਾਂ ਹੁੰਦਾ ਤੇ ਉਹਦੀ ਕੰਪਲੇਂਟ ਜਿਹੜੀ ਚੰਡੀਗੜ੍ਹ ਟ੍ਰੈਫਿਕ ਪੁਲਿਸ ਨੂੰ ਕਰਨੀ ਪਏਗੀ।
ਹਾਂ, ਉਹਦੀ ਕੰਪਲੇਂਟ ਆਪਾਂ ਨੂੰ, ਹਾਂਜੀ, ਟ੍ਰੈਫਿਕ ਪੁਲਿਸ ਜਿਹੜਾ ਐਸਐਸਪੀ ਟ੍ਰੈਫਿਕ ਲੱਗਦੇ ਨੇ ਜੀ ਚੰਡੀਗੜ੍ਹ, ਉਹਨਾਂ ਨੂੰ ਕੰਪਲੇਂਟ ਦੇਣੀ ਚਾਹੀਦੀ ਹੈ ਕਿ ਸਾਡੇ ਵਹੀਕਲ ਜਿਹੜੇ ਨੇ ਉਹ ਘਰੇ ਖੜੇ ਨੇ, ਉਹਨਾਂ ਦਾ ਘਰ ਖੜਿਆਂ ਦਾ ਚਲਾਨ ਹੋਇਆ, ਉਹ ਵੀ ਚੰਡੀਗੜ੍ਹ ਦੇ ਵਿੱਚ।
ਹੂੰ ਹੂੰ ਪਰ ਦੇਖੋ, ਇੱਕ ਆਮ ਬੰਦਾ, ਹੁਣ ਕੱਲ ਵਾਲੀ ਗੱਲ ਲਾ ਲੈਨੇ ਆ, ਉਹ ਬੰਦਾ ਕਹਿੰਦਾ ਮੈਂ ਚੰਡੀਗੜ੍ਹ ਗਿਆ ਹੀ ਨਹੀਂ, ਜ਼ਿੰਦਗੀ 'ਚ ਨਹੀਂ ਕਦੇ ਗਿਆ, ਔਰ ਉਹ ਜਿਹੜਾ ਵਹੀਕਲ ਸੀ ਉਹਦੀ ਹਾਲਤ ਵੀ ਚੰਡੀਗੜ੍ਹ ਜਾਣ ਵਾਲੀ ਨਹੀਂ ਲੱਗਦੀ ਸੀ, ਦਿੱਕਤ ਆ ਗਈ ਨਾ ਅਗਲੇ ਨੂੰ।
ਸਰ ਇਹੋ ਗੱਲ ਹੀ ਤਾਂ ਅਸੀਂ ਕਹਿਣਾ ਚਾਹੁੰਦੇ ਹਾਂ ਨਾ ਕਿ ਉਹਨਾਂ ਦੀ ਜਦੋਂ ਮੈਂ ਵੀਡੀਓ ਦੇਖੀ ਨਾ, ਉਹ ਵੀਡੀਓ ਦੇਖ ਕੇ ਸਾਨੂੰ ਇਹ ਮਹਿਸੂਸ ਹੋਇਆ ਕਿ ਹਰ ਇੱਕ ਪਬਲਿਕ ਦੇ ਦਿਲ 'ਚ ਜਾਂਦੀ ਹੈ ਕਿ ਪੁਲਿਸ ਕੀ ਕਰਦੀ ਹੈ।
ਹੂੰ
ਪਹਿਲਾਂ ਤਾਂ ਇਹ ਜਿਹੜੇ ਚਲਾਨ ਚਿੱਟਾ ਜੀ, ਇਹ ਮੇਰੇ ਫੋਨ ਤੇ ਕਿਸੇ ਨੇ ਸੈਂਡ ਕੀਤੀ ਸੀ ਕਿ ਸਾਡਾ ਜਿਹੜਾ ਵਹੀਕਲ ਹੈ ਜੀ ਉਹ ਉਹਦਾ ਚਲਾਨ ਹੋਇਆ, ਪਰ ਇਹ ਨਹੀਂ ਕਲੀਅਰ ਹੋਇਆ ਸੀ ਕਿ ਜਿਹੜਾ ਚਲਾਨ ਹੈ ਉਹ ਕਿੱਥੇ ਹੋਇਆ।
ਹੂੰ ਹੂੰ ਹੂੰ
ਜਦੋਂ ਦੁਬਾਰਾ ਉਹਦਾ ਅਸੀਂ ਖੋਜ ਕਾਢ ਕੱਢੀ, ਉਹਦੇ ਤੋਂ ਪਤਾ ਲੱਗਿਆ ਕਿ ਜਿਹੜਾ ਮੋਟਰਸਾਈਕਲ ਦਾ ਚਲਾਨ ਹੋਇਆ ਉਹ ਚੰਡੀਗੜ੍ਹ ਹੋਇਆ ਤੇ ਹੋਇਆ ਵੀ ਦੋ ਵਾਰ।
ਦੋ ਇੱਕੋ ਦਿਨ ਵਿੱਚ?
ਹਾਂ, ਇੱਕੋ ਦਿਨ 'ਚ ਦੋ ਵਾਰ ਮੋਟਰਸਾਈਕਲ ਚੋਰੀ ਹੋਇਆ, ਚਲਾਨ ਹੋਇਆ ਜੀ।
ਹੂੰ ਹੂੰ ਚਲੋ, ਯਾਨੀ ਕਿ ਹੁਣ ਜੇ ਇਹ ਕਿਸੇ ਦੇ ਨਾਲ ਇਦਾਂ ਹੁੰਦੀ ਹੈ ਤਾਂ ਉਹ ਚੰਡੀਗੜ੍ਹ ਟ੍ਰੈਫਿਕ ਪੁਲਿਸ ਨਾਲ ਸੰਪਰਕ ਕਰੇ।
ਹਾਂ, ਚੰਡੀਗੜ੍ਹ ਪੁਲਿਸ ਨੂੰ ਸੰਪਰਕ ਕਰੋ, ਉਹਨਾਂ ਦੇ ਜਿਹੜੇ ਉੱਥੇ ਕੰਟਰੋਲ ਰੂਮ ਬਣੇ ਨੇ ਜੀ, ਉਹਨਾਂ ਕੋਲ ਜਾ ਕੇ ਆਪਣੀ ਕੰਪਲੇਂਟ ਦਿਓ। ਕੰਪਲੇਂਟ ਦੇਣ ਤੇ ਹੀ ਆਪਾਂ ਨੂੰ ਪਤਾ ਲੱਗੂਗਾ ਵੀ ਉਹ ਮੋਟਰਸਾਈਕਲ ਕਿਸ ਜਗ੍ਹਾ ਤੇ ਚਲਾਨ ਹੋਇਆ।
ਠੀਕ ਹੈ ਸਰ, thank you.